ਦੇ ਵਿੱਚ ਪਹੁੰਚੀ ਹੋਈ ਸਾਧ ਸੰਗਤ ਜੀ, ਅੱਜ ਅਸੀਂ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਹਾਂ ਪਰਿਵਾਰ ਦੇ ਨਾਲ। ਕੋਈ ਸ਼ਬਦ ਨਹੀਂ ਹੈ ਕਿ ਕੁਝ ਕਿਹਾ ਜਾਵੇ ਇਸ ਦੁੱਖ ਦੀ ਘੜੀ ਦੇ ਵਿੱਚ। ਪਰਿਵਾਰ ਲਵੇ ਆਏ ਸੀਗੇ, ਪਰਿਵਾਰ ਦੀ ਜੋ ਅਸੀਂ ਆਰਥਿਕ ਹਾਲਤ ਦੇਖੀ, ਉਸ ਦੇ ਲਈ ਮੈਂ ਆਪਣੇ Samana Helpline ਤੇ ਪ੍ਰਾਰਥਨਾ ਕੀਤੀ ਸੀਗੀ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ, ਜਿਸ ਦੇ ਤਹਿਤ ਕੁਝ ਜੋ ਧਨ ਰਾਸ਼ੀ ਹੈ ਉਹ ਪਰਿਵਾਰ ਨੂੰ ਨਗਦ ਰੂਪ ਦੇ ਵਿੱਚ ਦੇ ਦਿੱਤੀ ਗਈ ਹੈ। ਅੱਜ ਵੀ ਸਾਡੇ ਸ਼੍ਰੀ ਸ਼ਾਮ ਦਰਬਾਰ ਸੰਘ ਦੇ ਸਾਡੇ ਰਕੇਸ਼ ਜਿੰਦਲ ਜੀ ਬੈਠੇ ਨੇ, ਸਾਡੇ ਸਾਰੇ ਮੈਂਬਰ ਬੈਠੇ ਨੇ, ਉਹ ਵੀ 50,000 ਰੁਪਏ ਕੈਸ਼ ਲੈ ਕੇ ਆਏ ਨੇ, ਉਹ ਵੀ ਪਰਿਵਾਰ ਨੂੰ ਅਸੀਂ ਉਰੇ ਭੇਟ ਕਰਾਂਗੇ। ਮੇਰੇ ਲਵੇ ਇਸ ਟਾਈਮ ਵੀ ਸਮਾਣਾ ਤੋਂ ਜਿੰਨੀਆਂ ਵੀ ਕੀਰਤਨ ਮੰਡਲੀਆਂ ਨੇ, ਧਾਰਮਿਕ ਸਥਾਨ ਨੇ, ਉਹਨਾਂ ਦੇ ਫੋਨ ਆ ਰਹੇ ਨੇ, ਉਹ ਵੀ ਕੋਈ 5000, ਕੋਈ 10,000 ਦੀ ਸਹਾਇਤਾ ਜਿਹੜੀ ਹੈ ਉਹ ਪਰਿਵਾਰ ਲਈ ਦੇ ਰਹੇ ਨੇ। ਕੁਝ ਰਾਸ਼ਨ ਪਾਣੀ ਦੀ ਸਹਾਇਤਾ ਦੇ ਰਹੇ ਨੇ, ਕੁਝ ਸਿੱਧੇ ਦੇ ਕੇ ਆ ਰਹੇ ਨੇ। ਉਹ ਸਾਰੀ ਜਿਹੜੀ ਰਾਸ਼ੀ ਹੈ ਉਹ ਪਰਿਵਾਰ ਨੂੰ ਦੇ ਦਿੱਤੀ ਜਾਏਗੀ, ਜੇ 50,000 ਆਉਣ, ਜੇ ਲੱਖ ਰੁਪਇਆ ਆਵੇ, ਜਿੰਨੇ ਵੀ ਆਉਣਗੇ। ਇਸ ਦੇ ਨਾਲ ਹੀ ਪਰਿਵਾਰ ਨੇ ਇੱਕ ਮੈਨੂੰ ਕੋਡ ਵਰਡ ਦਿੱਤਾ ਸੀਗਾ ਸੋਨੂ ਢੋਲ ਜੀ ਦਾ, ਉਹ ਮੈਂਨੇ ਫੇਸਬੁੱਕ ਤੇ ਪਾਇਆ ਸੀ, ਜਿਸ ਦੇ ਵਿੱਚ 54,000 ਰੁਪਏ ਦੀ ਜਿਹੜੀ ਰਾਸ਼ੀ ਹੈ ਉਹ ਕਿਸੇ ਨੇ 1000, ਕਿਸੇ ਨੇ 500, ਕਿਸੇ ਨੇ 200 ਰੁਪਏ ਭੇਜੇ ਨੇ। ਉਹ ਹੁਣ ਤੱਕ 54,000 ਰੁਪਏ ਆਏ ਨੇ। ਉਹ ਸੋਨੂ ਜੀ ਨਾਲ ਗੱਲ ਹੋਈ ਹੈ, ਉਹ ਕਹਿੰਦੇ ਵੀ ਮੈਂ ਇਹਨਾਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦਾਂਗਾ ਉਹਦੀ ਵਾਈਫ ਦੇ। ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ ਇਸ ਜੋ ਸਹਾਇਤਾ ਲਈ ਤੁਸੀਂ ਇਹ ਉਪਰਾਲਾ ਕੀਤਾ ਹੈ। ਤੇ ਮੈਂ ਸਭ ਨੂੰ ਬੇਨਤੀ ਕਰਾਂਗਾ, ਪਿੰਡ ਵਾਲਿਆਂ ਨੂੰ ਵੀ, ਵੀ ਤੁਸੀਂ ਵੀ ਇਸ ਦੇ ਲਈ ਵੱਧ ਚੜ੍ਹ ਕੇ ਜੋ ਪਰਿਵਾਰ ਦੀ ਹੈਲਪ ਕਰ ਸਕਦੇ ਹੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਆ ਵਾਚੈ ਧਰਮ ਹਜੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ। ਇਸ ਘਟਨਾ ਦੇ ਵਿੱਚ ਮਹਾਰਾਜ ਸਾਹਿਬ ਨੂੰ ਪਿਆਰੇ ਹੋਏ ਨੇ ਤੇ ਜਿਹੜਾ ਵੀਰ ਪਿਆਰਾ ਹੋਇਆ ਹੈ, ਮੇਰੀ ਸੰਗਤ ਨੂੰ ਬੇਨਤੀ ਵੀ 2 ਕੁ ਮਿੰਟ ਆਪਾਂ ਨਾਮ ਦੇ ਵਿੱਚ ਹਾਜ਼ਰੀ ਭਰੀਏ, ਤਾਂ ਜੋ ਸੱਚੇ ਪਾਤਸ਼ਾਹ ਸਾਰੀਆਂ ਰੂਹਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਆਓ ਨਾਲ ਨਾਲ ਹਾਜ਼ਰੀ ਭਰੀਏ। ਵਾਹਿਗੁਰੂ, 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 ਵਾਹਿਗੁਰੂ।
ਹੈਲੋ, ਹਾਂਜੀ, ਕੋਈ ਨਹੀਂ, ਪੱਕੀ ਹੋਈ ਹੈ ਰੋਟੀ। ਹਾਂ, ਬਸ 10 ਮਿੰਟ ਚ ਲਿਆ ਦਾਂਗਾ।